ਪਾਕਿਸਤਾਨ ਰਾਹੀਂ ਇੱਕ ਡਰੋਨ ਰਾਹੀਂ ਇੱਕ ਪੈਕਟ ਭਾਰਤ ਦੇ ਇਲਾਕੇ ਵਿੱਚ ਸੁੱਟਿਆ ਗਿਆ। ਗਸ਼ਤ ਦੌਰਾਨ BSF ਵੱਲੋਂ ਪਿੰਡ ਡੱਲ ਦੇ ਖੇਤਾਂ ਵਿੱਚ ਇੱਕ ਪੈਕਟ ਬਰਾਮਦ ਕੀਤਾ ਗਿਆ, ਜਿਹਦੇ ਉੱਪਰ ਤਾਰ ਬੰਨ੍ਹੀ ਹੋਈ ਸੀ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਜਾਂਚ ਕਰਨ ਤੇ ਉਸ ਦੇ ਵਿੱਚ ਚਾਰ ਕਿਲੋ ਅਠਾਨਵੇਂ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ, ਜੋ ਕਿ ਡਰੋਨ ਰਾਹੀਂ ਸਿੱਟੀ ਗਈ ਸੀ। ਮੌਕੇ ਤੇ ਪੰਜਾਬ ਪੁਲਿਸ ਵੀ ਪੁੱਜ ਗਈ, ਡੀਐਸਪੀ ਪੁੱਜ ਗਏ, ਉਹਨਾਂ ਜਾਂਚ ਸ਼ੁਰੂ ਕਰ ਦਿੱਤੀ ਗਈ, ਡਰੋਨ ਦੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਖਾਲੜਾ ਥਾਣੇ ਵਿੱਚ ਕੇਸ ਦਰਜ ਕੀਤਾ ਗਿਆ। ਆਹ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਡੀਐਸਪੀ ਕੀ ਜਾਣਕਾਰੀ ਦੇ ਰਹੇ ਹਨ।
ਜਿਹੜੀ ਕੋਸ਼ਿਸ਼ਾਂ ਦੇ ਵਿੱਚ ਜਾਰੀ ਆ ਕਿ ਡਰੋਨ ਰਾਹੀਂ ਹੈਰੋਇਨ ਭੇਜੇ, ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ BSF ਜਿੱਥੇ ਫਸਟ ਡਿਫੈਂਸ ਲਾਈਨ 'ਤੇ ਪੂਰੀ ਤਰ੍ਹਾਂ ਚੁਕੰਨੀ ਅਤੇ ਚੁਸਤ ਆ, ਉੱਦਾਂ Punjab police second defence line 'ਤੇ ਪੂਰੀ ਤਰ੍ਹਾਂ ਚੁਸਤ ਅਤੇ ਦਰੁਸਤ ਹੈ। ਦੋਵੇਂ ਜਿਹੜੀਆਂ ਫੋਰਸਾਂ ਨੇ ਉਹ ਕੰਧੇ ਨਾਲ ਕੰਧਾ ਮਿਲਾ ਕੇ ਇਹਨਾਂ ਗਤੀਵਿਧੀਆਂ ਨੂੰ ਅਸਫਲ ਕਰਨ ਦੇ ਵਿੱਚ ਲੱਗੀ ਹੋਈ ਹੈ। ਇਸੇ ਵਿੱਚ ਹੀ ਅੱਜ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਜਿਹੜੀ ਡਰੇਨ ਹੈਗੀ, ਜਿਹੜੀ ਸੈਕਿੰਡ ਡਿਫੈਂਸ ਲਾਈਨ ਆ, ਉਹਦਾ ਆਇਰਨ ਬ੍ਰਿਜ ਪਿੰਡ ਡਲ ਦੇ ਨਜ਼ਦੀਕ ਪੈਂਦਾ, ਉਹਦੀਆਂ ਝਾੜੀਆਂ ਦੇ ਵਿੱਚੋਂ ਇੱਕ ਜਿਹੜਾ ਪੈਕੇਟ ਬਰਾਮਦ ਹੋਇਆ, ਜਿਹਦੇ ਉੱਤੇ ਤਾਰ ਲੱਗੀ ਹੋਈ ਸੀ, ਜਿਸ ਤੋਂ ਸਮਝ ਆਉਂਦੀ ਹੈ ਕਿ ਇਹ ਪੈਕੇਟ ਜਿਹੜਾ ਡਰੋਨ ਰਾਹੀਂ ਸੁੱਟਿਆ ਗਿਆ ਹੋਊਗਾ, ਜਿਸ ਦੀ ਜਿਹੜੀ ਆ ਸਰਚ ਆਪਰੇਸ਼ਨ ਕੀਤਾ ਗਿਆ। ਸਰਚ ਆਪਰੇਸ਼ਨ ਦੇ ਵਿੱਚ ਜਿਹੜੀ ਇਹ ਹੈਰੋਇਨ ਰਿਕਵਰ ਹੋਈ ਹੈ, ਜਿਸ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ, ਇਹ ਜਿਹੜੀ ਚਾਰ ਸੌ ਅਠਾਨਵੇਂ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ, ਇਸ ਸੰਬੰਧੀ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ ਪੱਚੀ ਅੰਡਰ ਸੈਕਸ਼ਨ ਇੱਕੀ ਸੀ N D P S act, ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਜਿਹੜਾ ਉਹ ਦਰਜ ਰਜਿਸਟਰ ਕਰ ਰਿਹਾ। BSF ਤੇ ਪੰਜਾਬ ਪੁਲਿਸ ਹੁਣ ਲਗਾਤਾਰ ਸਰਚ ਕਰ ਰਹੀ ਹੈ ਕਿ ਜਿੱਥੇ ਹੈਰੋਇਨ ਰਿਕਵਰ ਹੋਈ ਆ, ਉੱਥੇ ਡਰੋਨ ਵੀ ਜਿਹੜਾ ਰਿਕਵਰ ਹੋਣਾ ਚਾਹੀਦਾ। ਉਹ ਡਰੋਨ ਦੀ ਬਰਾਮਦਗੀ ਸੰਬੰਧੀ ਜਿਹੜੀ ਆ ਉਹ ਜਿਹੜੀ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਮੈਂ ਦੱਸਣਾ ਚਾਹਾਂਗਾ ਕਿ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਸਮਗਲਰਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ, ਪਰੰਤੂ ਜਿਹੜੀਆਂ ਬਰਾਮਦਗੀਆਂ ਵੀ ਆ ਉਹ ਵੀ ਲਗਾਤਾਰ ਹੋ ਰਹੀਆਂ ਨੇ। ਤੋ ਬਾਰਡਰ ਤੇ ਪੰਜਾਬ ਪੁਲਿਸ ਤੇ B S F ਜਿੱਥੇ ਸਤਰਕ ਤੇ ਚੁਕੰਨੀ ਹੈ, ਜਿੱਥੇ ਅਸੀਂ ਬਰਾਮਦਗੀਆਂ ਕਰ ਰਹੇ ਹਾਂ, ਉੱਥੇ ਅਸੀਂ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਜਿਹੜੇ ਡਰੋਨ ਮੰਗਾਉਂਦੇ ਨੇ ਜਾਂ ਸਮਾਨ ਮੰਗਾਉਂਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਚੰਦ ਦਿਨ ਪਹਿਲਾਂ ਹੀ ਅਸੀਂ ਜਿਹੜਾ ਵਾਂ ਤਾਰਾ ਸਿੰਘ ਤੋਂ ਤਿੰਨ ਵਿਅਕਤੀ ਅਰੈਸਟ ਕੀਤੇ ਸੀ, ਇਸ ਤੋਂ ਪਹਿਲਾਂ ਡੱਲ ਤੋਂ ਅਰੈਸਟ ਕੀਤੇ ਸੀ। ਜਿੱਥੇ ਅਸੀਂ ਬਰਾਮਦਗੀ ਕਰ ਰਹੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਰਹੇ ਹਾਂ। B S F ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਮੈਂ ਵਾਰਨਿੰਗ ਦੇਣਾ ਚਾਹੁੰਦਾ ਆਪਣੀਆਂ ਕਾਲੀਆਂ ਭੇਡਾਂ ਨੂੰ, ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਉਹ ਇਹਨਾਂ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਉਹ ਦਿਨ ਦੂਰ ਨਹੀਂ ਜਿੱਦਾਂ ਪਹਿਲੇ ਦੋਸ਼ੀਆਂ ਦੇ ਵਾਂਗੂ ਉਹਨਾਂ ਨੂੰ ਵੀ ਫੜ ਕੇ ਅਸੀਂ ਜੇਲ੍ਹਾਂ ਦੇ ਪਿੱਛੇ ਭੇਜ ਦੇਵਾਂਗੇ।